ਸਰਦਿਲ ਉਸ ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਏਡਾ ਵੱਡਾ ਕਰਾਇੰਗ ਕੀਤਾ ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਕਿ ਉਹਨੂੰ ਸਜ਼ਾ ਕੀ ਦੇਣੀ ਆ 12 12 ਕੋਈ ਗੱਲ ਨਹੀਂ ਰਹਿਣਾ ਉਹ ਅੰਦਰ ਕੈਦੀ ਬੀ ਬੀਂਤੀ ਕਰਦਾ ਜੀ ਲਿਵੀਰ ਅਰਦਾਸ ਕਰੇ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਬਹੁਤ ਔਖਾ ਬਾਈ ਕੈਮਰਾ ਬਹੁਤ ਔਖਾ ਸਭ ਵਾਸਤੇ ਉਹਨੂੰ ਸਾਹਮਣੇ ਦੇਖ ਕੇ برداشت ਨਹੀਂ ਹੁੰਦੀ ਉਹ ਆਇਆ ਲੋਬੀ ਜੀ ਆ ਜਾਓ ਬਣੀ ਕਰ ਫਾਂਸੀ ਫਾਂਸੀ ਜਾਂਦੇ ਆ ਫਾਂਸੀ ਮਾਈ ਥੱਲੇ ਕਰ ਲੋ ਯਾਰ ਲੱਗਦਾ ਜੀ 18 ਤਰੀਕ ਨੂੰ ਹੁਣ ਫੇਰ ਇੱਕ ਵਾਰ ਉਮੀਦ ਰੱਖਾਂ ਦੁਬਾਰਾ ਕੀ ਹਿਸਾਬ ਪੂਰਾ ਹੋ ਜਾਏਗਾ ਉਹ ਮਾਈ ਥੱਲੇ ਕਰ ਦੋ ਮਰ ਮੇਰੇ ਬਿਲਕੁਲ ਆਸ ਰੱਖ ਸਕਦੇ ਆ ਕਿ ਸਭ ਉਹਨਾਂ ਦੇ ਹੱਥ ਵਿੱਚ ਹੈ ਕੁਝ ਨਹੀਂ ਪਤਾ ਕੀ ਹੋਣਾ ਵਾ ਆਸ ਆ ਬਸ ਇੱਕ ਰੋਜ਼ ਪਰਿਵਾਰ ਆ ਰਿਹਾ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਅੱਜ ਗਲਤ ਰੋਜ਼ ਨੂੰ ਸਾਫ਼ ਹੋ ਜਾਏਗਾ ਬਿਲਕੁਲ ਸਵੇਰ ਤੱਕ ਕੁਝ ਨਹੀਂ ਖਾਦਾ ਹਾਲ ਸ਼ਾਮਿਤ ਵੀ ਪੈ ਜਾਂਦੀ ਆ 5 7 ਵਜੇ ਜਾਂਦੇ ਆ ਕੁਝ ਖਾਣ ਨੂੰ ਦੇਣ ਨਹੀਂ ਕਰਦਾ ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਹੋਰ ਸ਼ਾਮ ਪੈ ਜਾਂਦੀ ਆ ਵੀਰੇ ਮਾਦਮਾ ਦੇ ਹੱਥ ਵਿੱਚ ਉਹਨਾਂ ਦੇ ਹੱਥ ਵਿੱਚ ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਨਾ ਟਾਈਮ ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ ਦੇ ਲੋਕ ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਇੱਟਾ ਵੱਡਾ ਕ੍ਰਾਈਮ ਕੀਤਾ ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ ਆਸਤੇ ਹੀ ਆ ਜੀ ਹੁਣ ਬਸ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ ਕਮਨ ਸਾਹਿਬ ਤੇ ਮੈਨੂੰ ਪੂਰੀ ਉਮੀਦ ਆ ਜੀ ਮੈਂ ਫਿਰ ਤੁਹਾਡੇ ਵੀਡੀਓ ਲਈ ਬੇਨਤੀ ਕਰਦਾ ਜੀ ਲਿਵੀਰ ਅਰਦਾਸ ਕਰੇ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਜਿੰਨੇ ਵੀ ਸੰਗਤ ਦੇਖ ਰਹੀ ਹੈ ਜੀ ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਸਾਰੇ ਅਰਦਾਸ ਕਰ ਰਹੇ ਫਾਂਸੀ ਦੀ ਸਜ਼ਾ ਹੋਵੇ ਜਿਵੇਂ ਇਹ ਇੱਕ ਦਿਨ રોજ ਛੋਟੀ ਬੱਚੀ ਨਾਲ ਕੀਤਾ ਮੇਰੇ ਨਾਲ ਨਹੀਂ ਹੁਣ ਮੇਰੀ ਦਿਲੋਈ ਨਹੀਂ ਪੂਰੇ ਵਰਡ ਦੀ ਦਿਲੋਜ ਹੈ ਜੀ ਤੇ ਸਾਰੇ ਅਰਦਾਸ ਕਰ ਰਹੇ ਜੀ ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਲਾ ਦੇ ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ ਅੱਜ ਫੈਸਲਾ ਆ ਜਾਏਗਾ ਫਿਰ 18 ਤਰੀਕ ਬੈਗੀ ਹੈ ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ ਹਾਂਜੀ ਪੂਰੇ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ ਰੱਬ ਤੇ ਵੀ ਜੀ ਕਮਨ ਸਾਹਿਬ ਵੀ ਸਾਰੇ ਬਹੁਤ ਵਧੀਆ ਕਰ ਰਹੇ ਜੀ ਮੈਨੂੰ ਉਮੀਦ ਹੈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ ਮੈਂ ਤੁਹਾਡੀ ਮੀਡੀਆ ਰਹੀਂ ਸਾਰਿਆਂ ਨੂੰ ਕਹਿ ਰਿਹਾ ਜੀ ਅਰਦਾਸ ਕਰਿਓਗੇ ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਰਬਾਰੋਜ਼ ਨੂੰ ਇਨਸਾਫ਼ ਮਿਲ ਜੇ ਅੱਜ ਇਹ ਫੈਸਲਾ ਪੂਰਾ ਹੋ ਜਵੇ ਜੀ ਆਊਗਾ ਜੀ ਫੈਸਲਾ ਅਣ ਪਰਸੋਂ ਦੀ ਵੇਟ ਕਰਦੇ ਆ ਜੀ ਹੁਣ ਜੀ ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ ਹੀ ਕਾਫੀ ਦਿਨ ਤੋਂ ਚੱਲ ਰਹੀ ਸੀਗੀ ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਮਨ ਮੰਡੇ ਜਿਹੜਾ ਹੈਗਾ ਸੌਰੀ 18 ਤਰੀਕ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ ਹਾਂ ਵੀਰਵਾਰ ਨੂੰ ਹਾਂਜੀ ਸਵੇਰ 10 ਵਜੇ ਜਿਹੜਾ ਆਰਡਰ ਸੁਣਾਇ ਦਿੱਤਾ ਜਾਊਗਾ ਔਰ ਹੋਪਫੁਲੀ ਵਿਲ ਗੈਟ ਅ ਵੈਰੀ ਪੋਜ਼ਿਟਿਵ ਆਰਗੂਮੈਂਟ ਕੀ ਸਰ ਹੋਏ ਸੀਗੇ ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ ਉਹੀ ਅੱਜ ਕੰਪਲੀਟ ਹੋਈ ਹੈਗੀ ਆ ਜਿਹਦੇ ਵਿੱਚ ਕੀ ਅਸੀਂ ਕਿਹਾ ਕਿ ਬੜਾ ਬਾਰਬੇਰਿਕ ਇਨਸੀਡੈਂਟ ਹੋਇਆ ਹੋਇਆ ਜਿੰਨੇ ਕੀ ਸੋਸਾਇਟੀ ਦੀ ਕੌਨਸ਼ੀਅਸ ਹਲਾਤੀ ਹੈਗੀ ਹੈ ਔਰ ਰੇਰੈਸਟ ਆਫ ਦਾ ਰੇਅਰ ਕੇਸ ਹੈਗਾ ਠੀਕ ਹੈ ਔਰ ਰੇਰੈਸਟ ਆਫ ਦਾ ਰੇਅਰ ਕੇਸ ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਰੜੀ ਉਹਦੇ ਵਿੱਚ ਰੇਰੈਸਟ ਆਫ ਦਾ ਰੇਅਰ ਕੇ ਤੋ ਵੀ ਆ ਰਿਕੁਐਸਟਡ ਦਾ ਕੋਰਟ ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ ਠੀਕ ਹੈ ਕਿਦਰ ਥੈਂਕ ਯੂ ਬਹੁਤ